ਅਗਲੀ ਖਬਰ ਦਾ ਰੁਖ ਕਰ ਲੈਂਦੇ ਹਾਂ। ਅੱਤ ਦੀ ਇਸ ਗਰਮੀ ਦੇ ਵਿਚਾਲੇ derabasi ਦੇ ਪਿੰਡ ਦਫਰਪੁਰ ਦੀ ਗੁਰੂ ਨਾਨਕ ਕਲੋਨੀ ਦੇ ਲੋਕ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਨੇ। ਪਾਣੀ ਸਪਲਾਈ ਬੰਦ ਹੋਣ ਕਾਰਨ ਕਲੋਨੀ ਦੇ ਵਿੱਚ ਰਹਿਣ ਵਾਲੇ ਲੋਕ ਖਾਸੇ ਖੱਜਲ ਖੁਆਰ ਹੋ ਰਹੇ ਨੇ ਤੇ ਪਿਛਲੇ ਕਈ ਦਿਨਾਂ ਤੋਂ ਲੋਕਾਂ ਨੂੰ ਪੀਣ ਵਾਲਾ ਪਾਣੀ ਇੱਥੇ ਨਹੀਂ ਮਿਲ ਰਿਹਾ।
derabasi ਦੇ ਪਿੰਡ ਦਫਰਪੁਰ ਦੀ ਗੁਰੂ ਨਾਨਕ ਕਲੋਨੀ ਦੇ ਲੋਕ ਪੀਣ ਵਾਲੇ ਪਾਣੀ ਦੀ ਬੂੰਦ-ਬੂੰਦ ਦੇ ਲਈ ਤਰਸ ਰਹੇ ਨੇ। ਪਾਣੀ ਸਪਲਾਈ ਬੰਦ ਹੋਣ ਕਾਰਨ ਕਲੋਨੀ ਦੇ ਵਿੱਚ ਰਹਿਣ ਵਾਲੇ ਲੋਕ ਖਾਸੇ ਪਰੇਸ਼ਾਨ ਨੇ। ਇੱਕ ਤਾਂ ਪਹਿਲਾਂ ਹੀ ਇੰਨੀ ਗਰਮੀ ਵਰ ਰਹੀ ਹੈ ਅਤੇ ਉੱਪਰੋਂ ਪਾਣੀ ਦੀ ਕਿੱਲਤ। ਪਿਛਲੇ ਕਈ ਦਿਨਾਂ ਤੋਂ ਲੋਕ ਪੀਣ ਵਾਲੇ ਪਾਣੀ ਨੂੰ ਤਰਸ ਰਹੇ ਨੇ। ਜਲ ਸਪਲਾਈ ਵਿਭਾਗ ਸਮੇਤ ਸਥਾਨਕ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਸ਼ਿਕਾਇਤ ਕੀਤੀ ਗਈ ਹੈ, ਪਰ ਅਜੇ ਤੱਕ ਕੋਈ ਹੱਲ ਨਹੀਂ ਨਿਕਲ ਸਕਿਆ। ਕਲੋਨੀ ਦੇ ਵਿੱਚ ਰਹਿਣ ਵਾਲਿਆਂ ਲਈ ਅੱਤ ਦੀ ਇਸ ਗਰਮੀ ਦੇ ਵਿੱਚ ਬਿਨਾਂ ਪਾਣੀ ਗੁਜ਼ਾਰਾ ਕਰਨਾ ਬੇਹੱਦ ਔਖਾ ਹੈ। ਉਹਨਾਂ ਨੂੰ ਖੁਦ ਪੈਸੇ ਖਰਚ ਕੇ ਪਾਣੀ ਦੇ ਟੈਂਕਰ ਮੰਗਵਾਉਣੇ ਪੈ ਰਹੇ ਨੇ ਅਤੇ ਗੁਜ਼ਾਰਾ ਕਰਨਾ ਪੈ ਰਿਹਾ ਹੈ। ਮੋੜ ਠੀਕਰੀ ਪਿੰਡ 'ਚ ਲੱਗੇ ਟਿਊਬਵੈੱਲ ਤੋਂ ਪਾਣੀ ਸਪਲਾਈ ਹੁੰਦਾ ਹੈ, ਜੋ ਕੁਝ ਹੀ ਘਰਾਂ ਤੱਕ ਪਹੁੰਚਦਾ ਹੈ। ਬਾਕੀ ਘਰਾਂ ਦੇ ਵਿੱਚ ਇੱਕ ਬੂੰਦ ਵੀ ਪਾਣੀ ਨਹੀਂ ਹੈ।
ਗੁਰੂ ਨਾਨਕ ਕਲੋਨੀ ਵਾਸੀਆਂ ਨੂੰ ਸਭ ਤੋਂ ਵੱਡੀ ਮੁਸ਼ਕਲ ਆ ਰਹੀ ਹੈ ਪਾਣੀ ਦੀ। ਪਾਣੀ ਅੱਜ ਮੈਂ ਤੁਹਾਨੂੰ ਦੱਸ ਦਿੰਦਾ ਵੀ ਪਿਛਲੀ 29, ਅੱਜ 20 ਤਰੀਕ ਹੋ ਗਈ, 29 ਤਰੀਕ ਦਾ ਲਾਸਟ ਪਾਣੀ ਆਇਆ ਹੋਇਆ ਹੈ ਔਰ ਸਾਡੀ ਪਾਣੀ ਦੀ ਸਮੱਸਿਆ ਨੂੰ ਲੈ ਕੇ ਕੋਈ ਸੁਣਵਾਈ ਨਹੀਂ ਕਰ ਰਿਹਾ। ਸਾਡੀ ਇਹੀ ਬੇਨਤੀ ਹੈ ਵੀ ਆਹ ਦੇਖੋ ਤੁਹਾਡੇ ਸਾਹਮਣੇ ਸਾਰੇ ਹਾਲਾਤ ਹੈ, ਲੋਕ ਬਾਲਟੀਆਂ ਟੈਂਕਰਾਂ ਤੋਂ ਲੈ ਲੈ ਕੇ ਪਾਣੀ ਯੂਜ਼ ਕਰ ਰਹੇ ਆ ਔਰ ਟੈਂਕਰਾਂ ਦੇ ਵਿੱਚ ਵੀ ਸਾਫ਼ ਪਾਣੀ ਨਹੀਂ ਆਉਂਦਾ ਜੋ ਕਿ ਪੀਣ ਦੇ ਲਾਇਕ ਹੋਵੇ। ਬਹੁਤ ਬੁਰੇ ਹਾਲਾਤ ਆ, ਬੱਚੇ ਬਿਮਾਰ ਹੋ ਰਹੇ ਆ, ਪਾਣੀ ਮਿਲ ਨਹੀਂ ਰਿਹਾ। ਸਰਕਾਰੀ ਵਾਟਰ ਸਪਲਾਈ ਐਸਡੀਓ ਕਰਮਜੀਤ ਸਿੰਘ ਨਾਲ ਮੈਂ ਗੱਲ ਕੀਤੀ, ਖੁਦ ਮੈਂ ਸਾਬਕਾ ਸਰਪੰਚ ਹੈਗਾ। ਐਸਡੀਓ ਸਾਹਿਬ ਕਹਿੰਦੇ ਵੀ ਤੁਹਾਡੀ ਕਮੇਟੀ ਕਮੇਟੀ ਚਲਾ ਰਹੀ ਹੈ, ਤੁਹਾਡਾ ਟਿਊਬਵੈੱਲ ਮਹਿਕਮਾ ਨਹੀਂ ਚਲਾ ਰਿਹਾ। ਉਹਨਾਂ ਨੇ ਇਹ ਸਾਫ਼ ਗੱਲ ਕਹਿ ਕੇ ਪੱਲਾ ਝਾੜ ਦਿੱਤਾ। ਸਾਡੀ ਇਸ ਟਾਈਮ ਵਾਟਰ ਸਪਲਾਈ ਕਮੇਟੀ ਨੂੰ ਆਮ ਆਦਮੀ ਦੇ ਕੁਝ ਆਗੂ ਹੈਗੇ ਆ, ਉਹ ਚਲਾ ਰਹੇ ਆ। ਜੇ ਉਹਨਾਂ ਨੂੰ ਫੋਨ ਕਰ ਲਓ, ਫੋਨ ਨਹੀਂ ਚੱਕਦੇ। ਦਫ਼ਤਰ ਚਲੇ ਜਾਓ ਤਾਂ ਅੱਗੋਂ ਪੁੱਠਾ ਸਿੱਧਾ ਬੋਲਦੇ ਨੇ ਵੀ ਹਾਲੇ ਪਾਣੀ ਨਹੀਂ ਆਉਂਦਾ, ਹਾਲੇ ਹਫ਼ਤਾ ਨਹੀਂ ਪਾਣੀ ਆਉਂਦਾ, 10 ਦਿਨ ਨਹੀਂ। ਸਾਡੀ ਬੇਨਤੀ ਇਹੀ ਹੈ ਮਹਾਰਾਜ, ਤੁਹਾਨੂੰ ਦਰਖਾਸਤ ਹੈ, ਤੁਹਾਡੇ ਥਰੂ ਇਹ ਸਾਡੀ ਕੋਈ ਸੁਣ ਲਵੇ, ਸਾਡੀ ਸੀਐਮ ਸਾਹਿਬ ਸੁਣ ਲੈਣ, ਐਮਐਲਏ ਸਾਹਿਬ ਸੁਣ ਲੈਣ, ਸਾਨੂੰ ਪਾਣੀ ਦੇ ਦੇਣ, ਸਾਨੂੰ ਕੋਈ ਗੱਲ ਨਹੀਂ।
यही कहना चाहते हैं कि वजह क्या है, 2 महीने के अंदर तो बड़ी से बड़ी चीजें हो जाती है, एक पानी का हल नहीं हुआ, एक मसला नहीं हुआ। जब हम फोन करते हैं पानी चल रहा है जी, सर्कल बन रहा है जी, लेकिन एक बूंद पानी नहीं आता, एक बूंद नहीं। सर वही बात मैं रिपीट करूंगी कि हर किसी के पास पैसे नहीं होते हैं सर, हर कोई टैंकर नहीं मंगा सकता और टैंकर कोई मंगा भी रहा है तो उसके बच्चे बीमार हो रहे हैं। आप हर घर में पूछ लीजिए, किसी को लूज मोशन हो रहा है, किसी को वॉमिटिंग है, किसी को फीवर है, किसी को ब्लड इन्फेक्शन हो ही रहा है सर, क्योंकि पानी अच्छा नहीं आ रहा है सर टैंकर में।
ਪਾਣੀ ਪਿੱਛੇ ਅਸੀਂ ਕਈ ਵਾਰ ਜਾਇਆ ਉਹਨਾਂ ਦੇ ਦਫ਼ਤਰ 'ਚ ਆਮ ਆਦਮੀ ਵਾਲੇ ਦੇ, ਉਹਨਾਂ ਦਾ ਕਹਿਣਾ ਇੱਕ ਹੈ, ਹਲੇ ਇੱਕ ਹਫ਼ਤਾ ਨਹੀਂ ਪਾਣੀ ਆਂਦਾ, ਹਜੇ ਟਾਈਮ ਲੱਗੂਗਾ, ਹਜੇ ਸਰਕਲ ਬਣ ਰਿਹਾ। ਇਹ ਗੱਲ ਕਹਿੰਦੇ। ਜੇ ਕਹਿ ਦੋ ਵੀ ਕੁਛ ਤਾਂ ਕਰੋ, ਸਾਡੇ ਬੱਚੇ ਭੁੱਖੇ ਮਰੇ। ਜਿਹੜੇ ਬੰਦਾ ਲੇਬਰ ਦੀ ਡਿਊਟੀ ਕਰ ਰਿਹਾ, ਲੇਬਰ ਹੈ ਜਿਹੜਾ, ਉਹ 500 ਰੁਪਏ ਦੀ ਦਿਹਾੜੀ ਕਮਾ ਰਿਹਾ, ਉਹ ਟੈਂਕਰ ਮੰਗਾਊਗਾ ਜਾਂ ਆਪਣੇ ਬੱਚੇ ਨੂੰ ਰੋਟੀ ਖਿਲਾਊਗਾ?
ਗਰਮੀ ਦੀ ਤਪਸ਼ ਵਿਚਾਲੇ ਪਾਣੀ ਵੀ ਸੁੱਕ ਰਿਹਾ ਹੈ, ਜਿਸ ਕਾਰਨ ਲੋਕਾਂ ਨੂੰ ਪਾਣੀ ਦੀ ਸਮੱਸਿਆ ਨਾਲ ਜੂਝਣਾ ਪੈ ਰਿਹਾ ਹੈ। ਲੋਕਾਂ ਨੂੰ ਚਾਹੀਦਾ ਹੈ ਕਿ ਪਾਣੀ ਦੀ ਵੱਧ ਤੋਂ ਵੱਧ ਬਚਤ ਕੀਤੀ ਜਾਵੇ, ਜਿੰਨੀ ਲੋੜ ਹੈ ਓਨਾ ਹੀ ਪਾਣੀ ਵਰਤਿਆ ਜਾਵੇ ਤਾਂ ਜੋ ਕੋਈ ਵੀ ਲੋੜਵੰਦ ਇਸ ਪਾਣੀ ਦੀ ਵਰਤੋਂ ਕਰ ਸਕੇ, ਕਿਉਂਕਿ ਆਏ ਦਿਨ ਪਾਣੀ ਦਾ ਸੰਕਟ ਵੱਧਦਾ ਜਾ ਰਿਹਾ ਹੈ। derabasi ਤੋਂ ਕੁਲਦੀਪ ਸਿੰਘ ਦੀ ਰਿਪੋਰਟ, ਜ਼ੀ ਮੀਡੀਆ।